ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵਤ ਗੀਤਾ ਦੇ 18ਵੇਂ ਅਧਿਆਏ ਵਿੱਚ ਭਗਵਾਨ ਕ੍ਰਿਸ਼ਨ ਇਹ ਲਿਖਦੇ ਨੇ ਕਿ ਇੱਕ ਬ੍ਰਾਹਮਣ ਦਾ ਜਨਮ ਦੋ ਵਾਰ ਹੁੰਦਾ ਹੈ। ਪਹਿਲਾਂ ਉਹ ਮਾਂ ਦੀ ਕੁੱਖ ਵਿੱਚੋਂ ਜਨਮ ਲੈਂਦਾ ਹੈ ਤੇ ਦੂਸਰੀ ਵਾਰ ਉਹ ਗਿਆਨ ਦੀ ਕੁੱਖ ਵਿੱਚੋਂ ਜਨਮ ਲੈਂਦਾ ਹੈ। ਪੰਡਿਤ ਮੋਹਨ ਲਾਲ ਦੀ 94 ਸਾਲ ਦੀ ਉਮਰ ਤੋਂ ਬਾਅਦ ਅਕਾਲ ਚਲਾਣਾ ਕਰਕੇ, ਇਹ ਅਕਾਲ ਚਲਾਣਾ 94 ਸਾਲ ਦੀ ਉਮਰ ਤੋਂ ਬਾਅਦ ਹੋਣਾ ਆਪਣੇ ਆਪ ਦੇ ਵਿੱਚ ਉਹਨਾਂ ਨੂੰ ਇੱਕ ਸ਼ਰਧਾਂਜਲੀ ਹੈ। ਅੱਜ ਵਿਸ਼ਾਲ ਇਕੱਠ ਹੋਣਾ ਸੰਗਤ ਦਾ, ਇਲਾਕੇ ਦਾ, ਮੈਂ ਦੇਖ ਰਿਹਾ ਬਹੁਤ ਚਿਰ ਤੋਂ ਕਿ ਇੰਨਾ ਵਿਸ਼ਾਲ ਇਕੱਠ ਤਾਂ ਨਿਸ਼ਚਿਤ ਤੌਰ ਤੇ ਪੰਡਿਤ ਮੋਹਨ ਲਾਲ ਦੀ ਮਹਾਨ ਹਸਤੀ ਨੂੰ ਦਰਸਾਉਂਦਾ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਮਾਫੀ ਚਾਹੁੰਦਾ ਤੇ ਵਿਛੜੀ ਰੂਹ ਨੂੰ ਪੰਡਿਤ ਮੋਹਨ ਲਾਲ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।